ਲੁਧਿਆਣਾ ਦੇ ਜਵੱਦੀ ਨੇੜੇ ਨਹਿਰ ਦੇ ਕੋਲ ਇਹ ਨੀਲੇ ਰੰਗ ਦਾ ਟਿੱਪਰ ਧੂਰੀ ਸਾਈਡ ਤੋਂ ਫਾਹੇ ਵੜਦਾ ਹੋਇਆ ਫਿਰੋਜ਼ਪੁਰ ਵੱਲ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨੇ ਟਿੱਪਰ ਦਾ ਜਹਾਜ਼ ਬਣਾ ਦਿੱਤਾ ਸੀ, ਭਾਵ ਉਹ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਜਾ ਰਿਹਾ ਸੀ। ਇੰਨਾ ਤੇਜ਼ ਸੀ ਕਿ ਇਸ ਦੀਆਂ ਬ੍ਰੇਕਾਂ ਵੀ ਨਹੀਂ ਲੱਗੀਆਂ। ਅੱਗੇ ਜੋ ਵੀ ਗੱਡੀ ਆਈ ਉਸ ਨੂੰ ਰਗੜਦਾ ਗਿਆ। ਰਾਹਗੀਰਾਂ ਮੁਤਾਬਿਕ ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਨੂੰ ਰਗੜ ਦਿੱਤਾ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਗੱਡੀਆਂ 'ਚ ਟੱਕਰ ਹੋਣ ਤੋਂ ਬਾਅਦ ਹੀ ਟਿੱਪਰ ਦੀਆਂ ਬ੍ਰੇਕਾਂ ਲੱਗੀਆਂ। ਐਨੇ ਨੂੰ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਟਿੱਪਰ ਚਾਲਕ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਰਾਹਗੀਰਾਂ ਨੇ ਅੱਗੇ ਜੋ ਦੱਸਿਆ ਉਹ ਧਿਆਨ ਦੇ ਨਾਲ ਸੁਣਿਓ।
ਸਕਸ਼ਮ ਗੋਇਲ ਜੀ।
ਅੱਛਾ, ਕੀ ਹੋਇਆ ਕੀ?
ਸਰ, ਮੈਂ ਇੱਧਰੋਂ ਆ ਰਿਹਾ ਸੀ ਜਵੱਦੀ ਵੱਲੋਂ ਜੀ, ਇੱਧਰ ਵੇਰਕਾ ਵਾਲੀ ਸਾਈਡ ਜਾ ਰਿਹਾ ਸੀਗਾ ਤੇ ਉਧਰੋਂ ਟਰੱਕ ਆ ਰਿਹਾ ਸੀ ਮਿੱਟੀ ਦਾ ਭਰਿਆ ਹੋਇਆ, ਰੇਤੇ ਦਾ।
ਅੱਛਾ।
ਓਵਰ ਸਪੀਡ ਤੇ ਸੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਇਆ। ਉਹਨੇ ਉਧਰੋਂ ਆਂਦੇ ਆਂਦੇ ਪਹਿਲੇ ਇੱਕ ਸਿਆਜ਼ ਗੱਡੀ 'ਚ ਮਾਰਿਆ, ਉਹਦੇ ਕੋਲ ਕੰਟਰੋਲ ਨਹੀਂ, ਉਹਨੇ ਸਟੀਅਰਿੰਗ ਘੁਮਾ ਕੇ ਸਿੱਧੀ ਲੈ ਕੇ ਮੇਰੀ ਗੱਡੀ 'ਚ ਮਾਰੀ। ਮੇਰੀ ਗੱਡੀ ਉਹ ਖੰਭੇ ਕੋਲ ਵੱਜੀ ਸੀ, ਉੱਥੋਂ ਗੱਡੀ ਜੰਪ ਕਰਕੇ ਇੱਥੇ ਆ ਕੇ ਵੱਜੀ ਆ। ਉਹ ਸਾਰੇ ਏਅਰ ਬੈਗ ਖੁੱਲ ਗਏ, ਬਹੁਤ ਮੁਸ਼ਕਿਲ ਨਾਲ ਬਚਾਅ ਹੋਇਆ ਜੀ।
ਨੁਕਸਾਨ ਕਿੰਨਾ ਹੈ?
ਸਰ, ਸਾਰੀ ਗੱਡੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਗੱਡੀ ਟੋਟਲੀ ਲਾਸ ਹੈ ਜੀ।
ਤੁਹਾਨੂੰ ਤਾਂ ਨਹੀਂ ਕੁਛ ਹੋਇਆ?
ਨਹੀਂ, ਬਚਾ ਰਹਿ ਗਿਆ ਜੀ।
ਏਅਰ ਬੈਗ ਖੁੱਲ ਗਏ ਸੀ?
ਏਅਰ ਬੈਗ ਖੁੱਲ ਗਏ ਸੀ ਤਾਂ ਬਚਾ ਰਹਿ ਗਿਆ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਹਾਂਜੀ। ਸਰ, ਇਹ 9:30 ਵਜੇ ਦੀ ਗੱਲ ਹੈ ਜੀ। 9:35 ਤੇ ਅਸੀਂ 100 ਨੰਬਰ ਤੇ ਕੰਪਲੇਂਟ ਲਗਾਈ, ਪਰ ਪੁਲਿਸ ਵੱਲੋਂ ਬਹੁਤ ਢਿੱਲ ਕੀਤੀ ਗਈ ਹੈ। 10:30 ਵਜੇ ਤੇ ਪੁਲਿਸ ਮੁਲਾਜ਼ਮ ਆਏ ਹੈ ਜੀ।
ਠੀਕ ਹੈ।
ਮੇਰੀ ਸਿਸਟਰ ਸੀ ਜੀ, ਮੈਂ ਆਪਣੀ ਸਿਸਟਰ ਨੂੰ ਛੱਡਣ ਚੱਲਾ ਸੀਗਾ।
ਠੀਕ ਨੇ ਉਹ?
ਹਾਂ, ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ, ਸਭ ਸਹੀ ਹੈ ਜੀ।
ਗੱਡੀ ਦਾ ਨੁਕਸਾਨ ਕਿੰਨਾ?
ਗੱਡੀ ਟੋਟਲੀ ਲਾਸ ਆ, ਤੁਸੀਂ ਦੇਖ ਸਕਦੇ ਹੋ, ਸਾਰਾ ਗੱਡੀ ਟੁੱਟ ਗਈ, ਇੰਜਨ ਗਿਰ ਗਿਆ, ਅੰਦਰੋਂ ਏਅਰ ਓਵਰ ਬੈਗ ਖੁੱਲ ਗਏ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਮੋਗੇ ਤੋਂ ਰਹਿਣ ਵਾਲਾ ਹਾਂ।
ਅੱਛਾ ਜੀ, ਕੀ ਹੋਇਆ ਕੀ ਹੈ ਜੀ?
ਹੋਇਆ ਜੀ, ਅਸੀਂ ਧੂਰੀ ਸਾਈਡ ਤੋਂ ਆ ਰਹੇ ਸੀ, ਵੇਰਕਾ ਪੁਆਇੰਟ ਵੱਲ ਜਾ ਰਹੇ ਸੀ, ਫਿਰੋਜ਼ਪੁਰ ਰੋਡ ਵਾਲੇ। ਟਿੱਪਰ ਆ ਰਿਹਾ ਸੀਗਾ, ਬਹੁਤ ਲੋਡ ਸੀਗਾ ਟਿੱਪਰ।
ਹਾਂਜੀ।
ਇਹਨੇ ਸਭ ਤੋਂ ਪਹਿਲਾਂ ਸਿਆਜ ਗੱਡੀ ਨੂੰ ਸਾਈਡ ਮਾਰ ਕੇ ਜਦੋਂ ਉਹਨੇ ਕੱਟ ਮਾਰਿਆ, ਕੱਟ ਮਾਰ ਕੇ ਮੇਰੀ ਗੱਡੀ ਦੇ ਵਿੱਚ ਮਾਰਿਆ। ਮੈਨੂੰ ਪਤਾ ਲੱਗ ਗਿਆ ਵੀ ਟਰਾਲਾ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਭਜਾ ਲਈ। ਉਦੋਂ ਬਾਅਦ ਇਹ ਵੀਰੇ ਦੀ ਬਰੀਜਾ ਗੱਡੀ ਆਉਂਦੀ ਸੀ, ਜਿਹੜੀ ਟੋਟਲੀ ਲਾਸ ਕਰਤੀ। ਟਿੱਪਰ ਤਾਂ ਰੁਕਿਆਗਾ ਜੇ ਗੱਡੀ ਉਹਦੇ ਵਿੱਚ ਵੱਜੀ ਆ, ਜਮਾਂ ਹੀ ਗੱਡੀ ਟੋਟਲ ਬਰੀਜਾ ਇਹਨੇ ਲਾਸ ਕਰਤੀ। ਔਰ ਸਾਰਾ ਕਸੂਰ ਇਹ ਟਿੱਪਰ ਵਾਲੇ ਦਾ, ਉਹ ਮੰਨ ਵੀ ਰਿਹਾ, ਕਹਿੰਦਾ ਮੇਰਾ ਟਿੱਪਰ ਵੀ ਓਵਰਲੋਡ ਆ ਸੀ, ਮੈਂ ਤੇਜ਼ ਸੀਗਾ, ਮੇਥੋਂ ਬ੍ਰੇਕ ਨਹੀਂ ਲੱਗੇ ਔਰ ਕਾਫੀ ਨੁਕਸਾਨ ਕਰਤਾ। ਹਰੇਕ ਗੱਡੀ ਦਾ 4 ਤੋਂ 5 ਲੱਖ ਦਾ ਨੁਕਸਾਨ ਕਰਤਾ, ਟੋਟਲੀ ਲਾਸ ਹੀ ਕਰਤਾ ਇਹਨੇ ਗੱਡੀ।
ਕਿੰਨੀਆਂ ਗੱਡੀਆਂ ਵਿੱਚ ਮਾਰਿਆ ਨੇ?
ਇਹਨੇ ਚਾਰ ਗੱਡੀਆਂ 'ਚ ਮਾਰਿਆ ਸੀਗਾ ਜੀ, ਇੱਕ ਥਾਰ ਸੀ, ਸਿਆਜ ਸੀ, ਬਰੀਜਾ ਸੀ ਤੇ ਟਾਟਾ ਦੀ ਪੰਚ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਪੂਰੀ ਜਿਹੜੀ ਗੱਲ ਹੈ ਜੀ, ਇਹ 9:30 ਵਜੇ ਐਕਸੀਡੈਂਟ ਹੋਇਆ ਸੀਗਾ।
ਅੱਛਾ ਜੀ।
ਤਕਰੀਬਨ ਮੁਲਾਜ਼ਮ 10:30 ਵਜੇ ਪਹੁੰਚੇ, ਇੱਕ ਘੰਟਾ ਪੂਰੇ ਰੋਡ ਜਾਮ ਹੋ ਗਏ, ਕੋਈ ਮੁਲਾਜ਼ਮ ਨਹੀਂ ਆਏ।
ਕਿਹੜੀ ਜਗ੍ਹਾ ਕਿਹੜੀ ਹੈ ਇਹ?
ਇਹ ਸ਼ਾਇਦ ਜੀ ਲੁਧਿਆਣੇ ਦਾ ਬਾਈਪਾਸ ਆ, ਦੱਖਣੀ ਬਾਈਪਾਸ, ਪੰਚਮ ਹਸਪੀਟਲ, ਜਿੱਧਰ ਮੈਨੂੰ ਲੱਗਦਾ ਪੱਖੋਵਾਲ ਨੂੰ ਜਾਂਦਾਗਾ ਰੋਡ।
ਜਬੱਦੀ ਕੋਲੇ? ਹਾਂ, ਜਬੱਦੀ ਜੀ।
ਹਾਂ, ਜਵੱਦੀ ਕੋਲੇ ਜੀ।
ਅੱਛਾ, ਤੇ ਤੁਸੀਂ ਕਿੱਧਰੋਂ ਆ ਰਹੇ?
ਅਸੀਂ ਇੱਧਰੋਂ ਆ ਰਹੇ ਸੀ ਦੋਰਾਹੇ ਵਾਲੀ ਸਾਈਡ ਤੋਂ ਜੀ, ਫਿਰੋਜ਼ਪੁਰ ਨੂੰ ਬਾਈਪਾਸ ਤੇ।
ਕੀ ਲੱਗਦਾ ਤੁਹਾਨੂੰ ਕਿ ਜਦ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਸੀ ਕੁਝ ਏਦਾਂ ਕਰਕੇ?
ਨਹੀਂ, ਨਸ਼ਾ ਨਹੀਂ ਕੀਤਾ ਸੀਗਾ ਜੀ। ਇਹਦੀ ਗੱਡੀ ਵੀ ਓਵਰਲੋਡ ਸੀ, ਗੱਡੀ ਤੇਜ਼ ਸੀ, ਇਹ ਤੋਂ ਬ੍ਰੇਕ ਨਹੀਂ ਲੱਗੇਗੇ।
ਉਧਰ ਜਦੋਂ ਟਿੱਪਰ ਚਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਟਿੱਪਰ ਦੇ ਬ੍ਰੇਕ ਨਹੀਂ ਲੱਗੇ, ਜਿਸ ਦੇ ਕਾਰਨ ਇਹ ਹਾਦਸਾ ਵਾਪਰ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਖੁਸ਼ਪ੍ਰੀਤ ਵੀਰੇ।
ਅੱਛਾ ਵੀਰੇ, ਕੀ ਹੋਇਆ ਕੀ ਹੈ?
ਉਹ ਉੱਪਰੋਂ ਆ ਰਿਹਾ ਸੀ ਟੂਲ ਤੋਂ, ਪੁਲ ਤੋਂ, ਟਿੱਪਰ ਚਲਾ ਰਿਹਾ ਸੀ।
ਤੁਸੀਂ ਆਹ ਟਿੱਪਰ ਚਲਾ ਰਹੇ ਸੀ? ਜਿਵੇਂ ਤੁਸੀਂ ਕਹਿੰਦੇ ਆਹ ਸਪੀਡ ਤੇ ਸੀ, ਕਹਿੰਦੇ ਚਾਰ ਚਾਰ ਗੱਡੀਆਂ ਉੱਡ ਗਈਆਂ ਮਤਲਬ।
ਨਹੀਂ ਨਹੀਂ ਨਹੀਂ, ਇੰਨੀ ਸਪੀਡ ਵੀ ਨਹੀਂ ਸੀ, ਨਾਰਮਲ ਸੀ, ਬ੍ਰੇਕ ਲੱਗੇ ਨਹੀਂ।
ਅੱਛਾ, ਬ੍ਰੇਕ ਨਹੀਂ ਲੱਗੀ ਤੁਹਾਡੇ ਤੋਂ?
ਨਾ, ਕੋਈ ਵੀ ਬ੍ਰੇਕ ਨਹੀਂ, ਜਮੀ ਹੈਂਡ ਬ੍ਰੇਕ ਸਿੱਟੇ, ਹੈਂਡ ਬ੍ਰੇਕ ਵੀ ਨਹੀਂ ਲੱਗੇ।
ਕਿੰਨੇ ਦੀ ਸਪੀਡ ਤੇ ਚਲਾ ਰਹੇ ਸੀ ਤੁਸੀਂ?
ਸਪੀਡ ਹੋਊ 40-50 ਤੋਂ।
40-50 ਦੀ ਸਪੀਡ 'ਚ ਬਸ? ਤਾਂ ਗੱਡੀਆਂ ਜਿਸ ਹਿਸਾਬ ਨਾਲ ਠੁੱਕੀਆਂ, ਲੱਗਦਾ ਹੀ ਤਾਂ ਹੈ ਨਹੀਂ 40-50 ਦੀ।
ਨਹੀਂ, ਆਏਂ ਆ ਨਾ, ਉੱਤੋਂ ਢਾਲ ਬਣ ਗਈ, ਧੱਕ ਮਾਰਦਾ ਰੇਤਾ, ਬ੍ਰੇਕ ਜਮਾਂ ਹੀ ਨਹੀਂ ਲੱਗੇ।
ਅੱਛਾ ਅੱਛਾ, ਬ੍ਰੇਕ ਨਹੀਂ ਲੱਗੀ? ਰੇਤੇ ਵਾਲਾ ਟਿੱਪਰ?
ਇਹ ਮਿੱਟੀ ਵਾਲਾ।
ਮਿੱਟੀ ਵਾਲਾ। ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ
ਆਹ ਲਾਟੂ ਵਾਲ ਤੋਂ।
ਤੇ ਕਿੱਥੇ ਜਾ ਰਹੇ ਸੀਗੇ?
ਆ ਇੱਥੇ ਪੰਚਮ 'ਚ।
ਕੋਈ ਨੁਕਸਾਨ ਕਿੰਨਾ ਕੁ ਹੋਇਆ? ਕਹਿੰਦੇ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ।
ਹਾਂ, ਨੁਕਸਾਨ ਤਾਂ ਹੋ ਗਿਆ।
ਹੁਣ ਕੀ ਕਹਿੰਦੇ, ਮਾਲਕ ਆ ਰਹੇ ਆ?
ਆਉਂਦੇ ਆ ਵੀਰੇ।
ਹਾਂਜੀ ਸਰ, ਕੀ ਹੋਇਆ ਜੀ ਇੱਥੇ?
ਇੱਥੇ ਰੋਡ ਐਕਸੀਡੈਂਟ ਹੋਇਆ ਸੀਗਾ, ਗੱਡੀਆਂ ਆਈਆਂ ਜੀ, ਦੋਨਾਂ ਦੇ ਐਕਸੀਡੈਂਟ ਹੋਣ ਕਰਕੇ ਜਾਮ ਲੱਗ ਗਿਆ ਸੀਗਾ।
ਅੱਛਾ ਜੀ। ਅੱਛਾ
ਮੈਨੂੰ ਮੌਕੇ ਤੇ ਕਿਸੇ ਬੰਦੇ ਨੇ, ਇਹਨਾਂ ਨੇ ਕਿਸੇ ਬੰਦੇ ਨੇ ਕਿਸੇ ਨੂੰ ਕਾਲ ਨਹੀਂ ਕੀਤੀ, ਕੁਛ ਨਹੀਂ ਕੀਤਾ, ਰੋਡ ਜਾਮ ਸੀਗਾ। ਮੈਨੂੰ ਰਾਹਗੀਰਾਂ ਨੇ ਦੱਸਿਆ ਕਿ ਮੈਂ ਗੱਡੀਆਂ ਸਾਈਡ ਤੇ ਲਵਾ ਕੇ ਜਿਹੜੀਆਂ ਗੱਡੀਆਂ ਐਕਸੀਡੈਂਟ ਹੋਈਆਂ ਉਹ ਆਈਓ ਦੇ ਹਵਾਲੇ ਕਰ ਦਿੱਤੀਆਂ ਜੀ।
ਸਰ, ਕਿੰਨੀਆਂ ਗੱਡੀਆਂ 'ਚ ਟਿੱਪਰ ਵਾਲੇ ਨੇ ਮਾਰੀ ਹੈ?
ਦੋ ਕਾਰਾਂ ਦਾ ਐਕਸੀਡੈਂਟ ਹੋਇਆ, ਇੱਕ ਟਿੱਪਰ ਨਹੀਂ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਉੱਦਾਂ ਗੱਡੀਆਂ ਦਾ ਨੁਕਸਾਨ ਹੈਗਾ।
ਅੱਛਾ, ਕੋਈ ਨੁਕਸਾਨ?
ਟਿੱਪਰ ਦਾ ਮਾਲਕ ਆ ਗਿਆ ਜੀ?
ਹਾਂਜੀ,
ਟਿੱਪਰ ਦਾ ਮਾਲਕ ਆ ਗਿਆ?
ਟਿੱਪਰ ਦਾ ਮਾਲਕ ਤਾਂ ਮੌਕੇ ਤੇ ਥੋੜ੍ਹਾ ਬੈਠਾ ਹੁੰਦਾ, ਉਹਦਾ ਡਰਾਈਵਰ ਹੈਗਾ, ਡਰਾਈਵਰ ਹਵਾਲੇ ਆ, ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਸਰ, ਕੀ ਲੱਗਦਾ ਕਿ
4 ਤੋਂ 5 ਗੱਡੀਆਂ ਦਾ ਐਕਸੀਡੈਂਟ ਆ ਕਹਿ ਰਹੇ।
ਤੇ ਦੋ ਗੱਡੀਆਂ ਖੜੀਆਂ ਤੁਹਾਡੇ ਸਾਹਮਣੇ ਹੀ।
ਅੱਛਾ ਸਰ, ਕਿਹਾ ਜਾ ਰਿਹਾ ਕਹਿੰਦੇ ਬਹੁਤ ਤੇਜ਼ ਆ ਰਿਹਾ ਸੀਗਾ ਇਹ ਟਿੱਪਰ।
ਨਹੀਂ ਤੇ ਗੱਡੀ ਹੋ ਸਕਦਾ ਤੇਜ਼, ਮੈਂ ਕਿਹੜਾ ਮੌਕੇ ਤੇ ਸੀਗਾ ਵੀ ਇਹ ਕੀ ਹੈ ਕੀ ਨਹੀਂ।
ਅੱਛਾ ਜੀ।
ਐਕਸੀਡੈਂਟ ਤਾਂ ਹੁੰਦਾ ਹੀ ਹੈ, ਤਾਂ
ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਹੈ ਡਰਾਈਵਰ ਦਾ ਜੀ?
ਕੋਈ ਮੈਡੀਕਲ ਤਾਂ ਹੁਣ ਤੇ ਪਤਾ ਲੱਗੂਗਾ ਜੀ। ਆਈਓ ਦੇ ਹਵਾਲੇ ਕਰਤਾ ਟਿੱਪਰ ਵਾਲਾ ਵੀ, ਉਹ ਗੱਡੀ ਸਾਰੀ। ਹਾਂਜੀ, ਅਗਲੀ ਕਾਰਵਾਈ ਆਈਓ ਜਿਹੜੇ ਹੈਗੇ ਉਹ ਕਰਨਗੇ, ਕੀ ਹਵਾਲੇ ਹੁੰਦਾ ਕੀ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਟਿੱਪਰ ਨੂੰ ਕਬਜ਼ੇ ਵਿੱਚ ਲੈ ਕੇ ਅਤੇ ਚਾਲਕ ਨੂੰ ਹਿਰਾਸਤ ਵਿੱਚ ਲੈ ਕੇ ਸਬੰਧਤ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਕਰ ਦਿੱਤਾ, ਬਾਕੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।